ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
आपका नाम?
ਮੇਰਾ ਨਾਮ ਗੁਰਬੀਰ ਸਿੰਘ।
सर, ये जो मेला करवा रहे हैं, ये कितने टाइम से करवा रहे हैं?
ਇਹ ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ।
सर, इसका इतिहास क्या है गुरुद्वारे का?
ਇਤਿਹਾਸ ਇਹਦਾ, ਇਸ ਜਗ੍ਹਾ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਲੋਹਗੜ੍ਹ ਦੀ ਜੰਗ ਹੋਈ ਆ, ਉਸ ਜੰਗ ਤੋਂ ਬਾਅਦ ਬੀਬੀ ਵੀਰੋ ਜੀ ਦੀ ਸ਼ਾਦੀ ਆਨੰਦ ਕਾਰਜ ਇਸ ਝਬਾਲ ਆ ਕੇ ਬਾਬੇ ਲੰਗਾਹ ਜੀ ਦੇ ਮਹਿਲਾਂ ਵਿੱਚ ਕੀਤੇ।
सर, मेले के अंदर कौन कौन से प्रबंध है जो करवाए हुए हैं?
ਹਰ ਕਿਸਮ ਦੇ ਪ੍ਰਬੰਧ ਆ, ਲੰਗਰ ਦੇ ਪ੍ਰਬੰਧ ਆ, ਢਾਡੀ ਪ੍ਰਚਾਰਕ ਆ ਰਹੇ ਨੇ, ਛਬੀਲਾਂ ਲੱਗੀਆਂ ਨੇ, ਹਰ ਤਰ੍ਹਾਂ ਦਾ ਪ੍ਰਬੰਧ ਹੈ।
सर, जो आने वाली नौजवान पीढ़ी है, उनको क्या मैसेज देना चाहते हैं?
ਮੈਸੇਜ ਇਹ, ਆਉਣ ਦਾ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਹੋਵੇ, ਸਿੱਖ ਧਰਮ ਨਾਲ ਜੁੜੇ, ਸਿੱਖੀ ਨਾਲ ਜੁੜੇ, ਸਿੱਖੀ 'ਚ ਪਰਪੱਕ ਹੋਵੇ ਤੇ ਆਪਣੇ ਚੰਗੇ ਜੀਵਨ ਬਣਾਉਣ।